ਹੈਲੋ ਜੀ, ਸਤਿ ਸ਼੍ਰੀ ਅਕਾਲ, good morning, good evening, good afternoon। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਥੋੜਾ ਜਿਹਾ ਖਲਾਰਾ ਪਿਆ ਵਾ ਤੇ ਅਮਨ ਗਈ ਆ ਵਾਂਡੇ ਤੇ ਅਸੀਂ ਵੀ ਮਾੜਾ ਜਿਹਾ ਬਾਜ਼ਾਰ ਨੂੰ ਜਾਣਾ ਸੀ ਤੇ ਚੱਲੇ ਆ ਉਧਰ।
ਅਸੀਂ ਵੀ ਚੱਲੇ ਆ।
ਤੇ ਪ੍ਰਭ ਨੂੰ ਆਪਾਂ ਘਰੇ ਛੱਡ ਕੇ ਚੱਲੇ। ਦੋਵਾਂ ਘਰਾਂ ਦੀ ਰਖਵਾਲੀ ਆ ਤੇਰੀ, ਠੀਕ ਹੈ ਨਾ? ਇਹ ਨਾ ਵੀ ਤੂੰ ਅੰਦਰ ਵੜ ਕੇ ਬੈਠਾ ਰਵੇਂ ਤੇ ਘਰੇ ਮੁੜ ਕੇ ਕੋਈ ਉਧਰੋਂ ਉਹ ਬਾਹਰੋਂ ਕੋਈ ਸਮਾਨ ਹੀ ਚੁੱਕ ਕੇ ਲੈ ਜੇ।
ਮੈਂ ਮਾਰ ਕੇ ਬੂਹਾ ਮੈਂ ਮਾਰ ਕੇ ਬੂਹਾ ਲੱਗਾ ਪੈਣ।
ਕਿੰਨਾ ਸਮਾਨ ਖਿਲਰਿਆ ਪਿਆ ਵਾ। ਤੂੰ ਪੈਣਾ ਨਹੀਂ, ਪੜਨਾ ਵਾ ਅੜਿਆ ਨੂੰ, ਠੀਕ ਆ?
ਓਏ ਆਹੋ, ਲੰਮੇ ਪੈ ਕੇ ਪੜੂੰਗਾ।
ਮੇਰਾ ਪੁੱਤ ਪੜ। ਤੇ ਅਸੀਂ ਸਾਰੇ ਕੱਪੜੇ ਵਿੱਚ ਆ ਬਸ ਜਿਹੜੇ ਨਾ ਮਸ਼ੀਨ 'ਚ ਕੱਪੜੇ ਧੋਤੇ ਪਏ, ਇਹਨਾਂ ਨੂੰ ਸੁੱਕਣੇ ਪਾ ਦੀ।
ਟੀਟੂ ਟੀਟੂ।
ਯਾਰ ਆ ਜੁੱਤੀ ਲੱਥੀ ਜਾਣ ਡਈ ਆ, ਵੇਖ।
ਹਾਲੇ ਨਹਾਉਣਾ ਵੀ ਓ ਭਰਾਵਾ।
ਕਿੰਨੇ?
ਜੱਫੀ ਪਾ ਕੇ ਮੈਂ।
ਤੇ ਨਹਾ ਲਈ ਨਾ ਤੂੰ ਪਹਿਲਾਂ ਸਾਡੇ ਆਉਂਦੇ ਨਹਾ ਲਈ, ਬੂਹਾ ਮਾਰ ਕੇ ਨਹਾਈ, ਉਦਾਂ ਨਾ ਨਹਾਈ, ਠੀਕ ਆ?
ਹੂੰ।
ਲਓ ਵਰਨ ਕੋਲੇ ਜਾਣਾ।
ਜਾਣਾ ਪੈਣਾ।
ਆ ਉਧਰੋਂ ਵੀ ਹੋ ਕੇ ਆਉਣਾ ਤੇ ਅਸੀਂ
ਮੈਂ ਫੋਨ ਲਾ ਲਾ ਉਹਨੂੰ ਘਰੇ ਹੀ ਉੱਥੇ।
ਉਹ ਕੋਈ ਨਹੀਂ, ਆਪਾਂ ਜਾਂਦੇ ਹੀ ਵੇਖ ਲੈਨੇ। ਫੋਨ ਕੀ ਲਾਉਣਾ, ਆਪਾਂ ਪਹਿਲਾਂ ਵੇਖ ਕੇ ਤੇ ਫੇਰ ਹੀ ਪਰੇ ਨੂੰ ਜਾਂਦੇ ਆ। ਆਹੋ, ਤੇ ਵੇਖ ਕੇ ਜਾਣੇ ਆ।
ਜਾਣ ਕੇ ਤੁਸੀਂ ਡਾਕਖਾਨੇ ਵਾਲੀ ਗਲੀ 'ਚ ਵੜਨਾ ਏ।
ਤੇ ਇੱਧਰ ਨਹੀਂ ਹੋ ਕੇ ਸਿੱਧਾ ਉਹਨੂੰ ਚੱਲ ਜਾਂਦੇ ਆ। ਤੇ ਆਹ ਥੋੜਾ ਖਲਾਰਾ ਅੱਜ ਘਰੋਂ ਸਾਡਾ ਸਾਰਾ ਸਮਾਨ ਜਿਹੜਾ ਆਲਮੋਸਟ ਅਸੀਂ ਚੁੱਕਣ ਵਾਲਾ ਸੀ ਚੁੱਕ ਲਿਆਂਦਾ।
ਜਿੱਦਾਂ ਬੜੀਆਂ ਮਾੜੀਆਂ।
ਪਹਿਲਾਂ ਸਾਡੇ ਮਿਸਤਰੀਆਂ ਨੇ ਸਾਨੂੰ ਸਵੇਰੇ ਫੋਨ ਕੀਤਾ ਵੀ ਅਸੀਂ ਆਉਣ ਲੱਗੇ ਆ ਤੇ ਤੁਸੀਂ ਬਸ ਤਿਆਰੀ ਕਰੋ ਆਪਦੀ। ਤੇ ਅਸੀਂ ਸਾਰਾ A to Z ਜਿੰਨਾ ਵੀ ਰਹਿੰਦਾ ਖੁੰਦਾ ਸਮਾਨ ਅਸੀਂ ਚੁੱਕ ਲਿਆਂਦਾ ਤੇ ਹੁਣ ਆਂਦੇ ਆ ਕਿ ਅਸੀਂ ਸਵੇਰ ਤੋਂ ਸ਼ੁਰੂਆਤ ਕਰਾਂਗੇ। ਉੱਦਾਂ ਵੈਸੇ ਆਪਾਂ ਇਹ ਸੋਚਿਆ ਸੀਗਾ ਕਿ ਅੱਜ ਵਾਰ ਬੁੱਧਵਾਰ ਆ ਤੇ ਬੁੱਧਵਾਰ ਸ਼ੁਰੂਆਤ ਕਰਾਂਗੇ। ਵੈਸੇ ਚਲੋ ਵਾਰ ਤੇ ਸਾਰੇ ਮਹਾਰਾਜ ਦੇ ਹੁੰਦੇ ਆ, ਆਪਾਂ ਇਹੋ ਜਿਹੇ ਵਹਿਮਾਂ ਭਰਮਾਂ 'ਚ ਪੈਂਦੇ ਨਹੀਂ ਆ, ਪਰ ਸਿਆਣੇ ਕਹਿੰਦੇ ਆ ਕਿ ਜਿਹੜੇ ਵਹਿਮ ਭਰਮ ਆ ਉਹ ਵੀ ਕਿਸੇ ਕੀ ਆਂਦੇ ਹੁੰਦੇ ਆ, ਕਿਸੇ ਦੇ ਬਣਾਏ ਬਣੇ ਆ, ਪਰਖ ਕੇ ਹੀ ਬਣੇ ਆ।
ਇਹ ਤੇ ਬਣਾਏ ਬਣੇ।
ਤੇ ਇਸ ਕਰਕੇ ਉਹਨਾਂ ਤੇ ਵੀ ਥੋੜਾ ਜਿਹਾ ਹਨਾ, ਉਹਨਾਂ ਤੇ ਵੀ ਯਕੀਨ ਕਰਨਾ ਪੈਂਦਾ, ਉਹਨਾਂ ਦੀ ਵੀ ਮੰਨਣੀ ਪੈਂਦੀ ਆ। ਤੇ ਇਸ ਕਰਕੇ ਫਿਰ ਹੁਣ ਆਪਾਂ ਅੱਜ ਉਹਨਾਂ ਨੇ ਤੇ ਸ਼ੁਰੂਆਤ ਕੀਤੀ ਨਹੀਂ ਆ, ਅੱਜ ਅਸੀਂ ਆਪ ਹੀ ਥੋੜੀ ਜਿਹੀ ਸ਼ੁਰੂਆਤ ਕਰ ਦਾਂਗੇ ਬੁੱਧਵਾਰ ਦਾ ਕਰਕੇ, ਤੇ ਕੱਲ ਨੂੰ ਜਿਹੜੇ ਤਾਂ ਜੋ ਮਿਸਤਰੀ ਜਿਹੜੇ ਆਣ ਕੇ ਆਪਣਾ ਕੰਮ ਸ਼ੁਰੂਆਤ ਕਰ ਦੇਣ। ਚਲੋ ਤੁਸੀਂ ਕੱਢੋ ਮੋਟਰਸਾਈਕਲ ਬਾਹਰ ਤੇ ਮੈਂ ਪਾਣੀ ਪੀ ਆਵਾਂ ਘੁੱਟ ਇੱਕ ਗਲਾਸ। ਚੱਲ ਆਪਾਂ ਕੋਠੇ ਤੇ ਚੜਾਉਣੀ ਆ।
ਬੋਥੇ ਤੇ ਚੜਾਉਣ ਨੂੰ ਲਿਆਂਦੀ ਆ। ਆ
ਮੈਂ ਹਾਂ ਉਧਰ ਲੈ ਵੀ ਉਹਦੇ ਵਾਸਤੇ ਪਾਉਣਾ ਪਰਦਾ ਪਾਉਣਾ ਵਾ।
ਨਹੀਂ, ਇਹ ਉਧਰ ਉਹਦੇ ਵਿੱਚ ਵੀ ਸਟੋਰ 'ਚ ਵੀ ਲੱਗ ਜਾਣੀ।
ਉਧਰ ਲਾ ਲਾਂਗੇ।
ਇਹ ਆਪਾਂ ਆ ਸਾਡੇ ਮਿਸਤਰੀਆਂ ਨੇ ਵੇਲਾ ਕਿੱਡਾ ਹਾਸਾ ਕੀਤਾ ਸਾਡੇ ਨਾਲ।
ਤੇ ਚਾਬੀਆਂ ਤੇ ਫੜੀਆਂ ਤੁਰੀਆਂ ਹੁੰਦੀਆਂ ਏ।
ਲੈ ਆ ਫੜ ਲਿਆ, ਆਵੇ ਪਈਆਂ, ਆਵੇ ਪਈਆਂ।
ਮੈਂ ਕਿਹਾ ਖੁੱਲਾ ਬੂਹਾ।
ਨਹੀਂ, ਖੁੱਲਾ ਨਹੀਂ, ਬੰਦ ਹੀ ਆ।
ਕਾਰੀ ਤੋਂ ਵੀ ਪਹਿਲਾਂ ਸੀ ਜੋ ਥੱਲੇ ਮੇਰੇ।
ਕਿਹੜੀ ਬੰਦ
ਆਪਦੀ ਉਹਨੂੰ ਚਾਚੀ ਵਰਗੀ।
ਬਲਬ ਤੇ ਜਗਾ ਸਾਰੇ ਨੂੰ ਬੱਤੀ ਗਈ ਆ, ਆਉਣ ਤੇ ਦਈ ਆ ਦੂਜੇ ਦੀ ਜਗਾ।
ਹੂੰ। ਓਏ ਇਨਵੇਟਰ ਨਹੀਂ ਲਾਇਆ ਯਾਰ।
ਆ ਜਨਰੇਟਰ ਲਾ
ਇੱਕ ਸਾਈਡ ਜੀ ਤੋਂ
ਆ ਤੁਸੀਂ
ਕੇ ਲਾਈਟਾਂ ਬੰਦ
ਪੁੱਟ ਲੋ ਨਾ।
ਵੀਡੀਓ ਬਣਾਓ ਮਾੜੀ 2 ਮਿੰਟ।
ਹੋਈਆਂ ਵਾ। ਮੇਰੀ ਗੱਲ ਸੁਣ, ਇਹ ਪਤਾ ਆਪਾਂ ਕੀ ਕਰਨ ਆਏ ਆ? ਅੱਜ ਆਪਣੇ ਮਿਸਤਰੀਆਂ ਨੇ ਆਉਣਾ ਸੀ ਕਿਉਂਕਿ ਅੱਜ ਹੈਗਾ ਬੁੱਧ, ਜਿੱਦਾਂ ਕਿ ਤੁਹਾਨੂੰ ਸਵੇਰੇ ਦੱਸਿਆ ਸੀਗਾ ਅਸੀਂ, ਤੇ ਅਸੀਂ ਆਖਿਆ ਚੱਲ ਅੱਜ ਸ਼ੁਰੂਆਤ ਕਰ ਲਾਂਗੇ ਵੀ ਪੁੱਟਣ ਪਟਾਉਣ ਦੀ, ਕੱਟਣ ਤੋੜਨ ਤੜਾਉਣ ਦੀ, ਤੇ ਉਹ ਮਿਸਤਰੀ ਆਏ ਨਹੀਂ ਆ ਤੇ ਇਸ ਕਰਕੇ ਕੱਲ ਨੂੰ ਹੈਗਾ ਵੀਰਵਾਰ।
ਮਿਸਤਰੀਆਂ ਨੇ ਅੱਜ ਸਾਡਾ ਖਲਾਰਾ ਵੀ ਚੁਕਵਾਤਾ ਤੇ ਸਾਨੂੰ ਭੱਜੋ ਭਜਾਈ ਵੀ ਪਾਤੀ ਤੇ ਆਏ ਹੈਗੇ ਨੀਗੇ।
ਬਟ ਨਹੀਂ ਵੈਸੇ ਇਹ ਗੱਲ ਵੈਸੇ ਤੇ ਪਰ ਇਹ ਮੇਰੀ ਗੱਲ ਸੁਣ, ਤੁਹਾਡੇ ਘਰ ਮੈਂ 3:30 ਵਜੇ ਝਾੜੂ ਲਾਇਆ ਜਿਹੜਾ ਰਹਿੰਦਾ ਸੀ ਤੇ ਜਿਹੜਾ ਕੂੜਾ ਸੀ ਉਹ 3:30 ਚੁੱਕਿਆ ਗਿਆ।
ਹਾਂ, ਤੇ ਤੁਸੀਂ ਨਾਲ ਲਾਉਂਦੇ, ਆਪਾਂ ਬਾਅਦ ਚ ਸਵੇਰੇ ਲਾ ਲੈਂਦੇ।
ਆਹੋ, ਮੈਂ ਮੁੜ ਕੇ ਬੁਰਾ ਲੱਗਦਾ, ਤੈਨੂੰ ਪਤਾ ਜਵਾਕ ਜੂਕ ਛੱਡਣ ਆਉਣਾ ਸਾਰਿਆਂ ਨੇ।
ਉਹ ਤੇ ਫੇਰ ਹੈਗਾ ਹੀ ਤੇ।
ਤੇ ਹੁਣ ਕੱਲ ਨੂੰ ਹੈਗਾ ਵੀਰਵਾਰ ਤੇ ਮੈਨੂੰ ਮੰਮੀ ਆਂਦੇ ਆ ਕਿ ਅੱਜ ਤੁਸੀਂ ਤਿੰਨ ਚਾਰ ਟਾਈਲਾਂ ਪੁੱਟ ਕੇ ਰੱਖ ਦਿਓ, ਜਿਹੜੀ ਕਿ ਆਪਣੀ ਅੱਜ ਬੁੱਧਵਾਰ 'ਚ ਸ਼ੁਰੂਆਤ ਹੋ ਜੇ ਥੋੜੀ ਬਹੁਤ।
ਭਾਬੀ ਜੀ, ਭਾਬੀ ਜੀ,
ਹਾਂਜੀ।
ਇਸ ਕਰਕੇ ਅਸੀਂ ਹਾਂ ਪ੍ਰਭ ਇੱਥੋਂ ਸੌਖੀ
ਐਂਡਲੈਸ ਸਰਦਾਰ ਸੱਦਣ ਦੇ।
ਜਾਨੀ ਆ।
ਪੁੱਛੀ ਜਾਣੀ ਹੂੰ। ਹਾਂ, ਇੱਧਰ ਆ, ਇੱਥੋਂ ਇਹ ਟਾਇਲ ਸੌਖੀ ਚੁੱਕੀ ਜਾਣੀ ਹੈ ਤੇ ਫਿਰ ਉਹਦੇ ਨਾਲ ਦੋ ਤਿੰਨ ਆਪੇ ਸੌਖੀਆਂ ਚੁੱਕੀਆਂ ਜਾਣੀਆਂ। ਆਹ ਜਿਹੜੀ ਟਾਇਲ ਨਹੀਂ ਆ,
ਇੱਥੋਂ ਪੁੱਟਣੀ।
ਇਥੋਂ ਨਾ ਪੁੱਟੋ ਯਾਰ, ਉਧਰ ਵਾਲੀ ਸਾਈਡੋਂ ਪੁੱਟੋ।
ਨਹੀਂ ਆਓ ਇੱਥੋਂ ਪੁੱਟੀਏ। ਨਹੀਂ ਆਵੇ ਇੱਧਰ ਦੇਖੋ, ਇੱਧਰ ਮੈਂ ਤੁਹਾਨੂੰ ਦੱਸਦੀ, ਇੱਧਰ ਲਿਆ।
ਆ ਫੜੋ।
ਰਾਤ ਨੂੰ ਮੀਂਹ ਆਏ ਤਾਂ ਉੱਥੇ ਖੂਹ ਨਿਕਲ ਜੇ।
ਕੋਈ ਨਹੀਂ, ਖੂਹ ਨਿਕਲ ਜੂ।
ਐਂਡਲੈਸ ਸਰਦਾਰ ਸੱਦਣ ਦਿਆ।
ਹਾਂਜੀ, ਮੈਂ ਜਾ
ਕੀ ਲਿਆਉਣਾ
ਐਂਡਲੈਸ ਸਰਦਾਰ ਸੱਦਣ ਦਿਆ।
ਮੈਂ ਆਉਣੀ ਆ।
ਯਾਰ? ਬਲਬ ਅੰਦਰਲੇ ਬਰਾਂਡੇ ਦੇ ਜਗਾਇਆ, ਬਲਬ ਅੰਦਰਲਾ।
ਯਾਰ ਜਦੋਂ ਇਨਵੇਟਰ ਹੀ ਕੱਟਦਾ, ਬੱਤੀ ਲਾਤੀ ਤੇ ਬੱਤੀ ਆਉਣੀ ਆ।
ਬਰਾਂਡੇ ਦੀ ਬੱਤੀ ਤੇ ਉਹਦੇ ਤੇ ਆ ਨਾ ਬਲਬ ਲਾਈਟ ਤੇ।
ਲੈ ਲੋ।
ਨਹੀਂ
ਹਾਵੀ ਕੱਟਣ ਲੱਗਾ ਮੈਂ। ਕੱਟ ਕੇ ਸਾਰੀਆਂ ਤਾਰਾਂ ਲਾਹ ਦੇਣੀਆਂ ਵਾ, ਪਿੱਤਲ ਕੱਢ ਕੇ ਵੇਚਣਾ ਵਾ।
ਚੱਲ ਪਾਪਾ ਕਹਿੰਦੇ ਸੀਗੇ ਕਿ ਪੰਜ ਵਾਰੀ ਮੂਲ ਮੰਤਰ ਦਾ ਜਪ ਕਰਕੇ, ਵਾਹਿਗੁਰੂ ਵਾਹਿਗੁਰੂ ਕਰਕੇ ਤੇ ਪੰਜ ਟਾਈਲਾਂ ਪੁੱਟ ਦਿਓ ਤੇ ਇੱਥੋਂ ਪੁੱਟਣੀਆਂ ਜੇ ਆਪਾਂ, ਠੀਕ ਆ?
ਇੱਕ ਟਾਇਲ ਤੇ ਇੱਕ, ਇੱਕ ਟਾਇਲ ਤੇ ਇੱਕ ਮੂਲ ਮੰਤਰ।
ਹਾਂ ਹੈ ਨਹੀਂ, ਆਪਾਂ ਪਹਿਲਾਂ ਕਰ ਲਈਏ ਨਾ ਉਦਾਂ ਹੀ ਹਨਾ। ਚਲੋ ਜੀ, ਆਪਾਂ ਨਾ ਇਹ ਟਾਈਲਾਂ ਪੁੱਟਣ ਦੀ ਸ਼ੁਰੂਆਤ ਮਤਲਬ ਕਿ ਕਰ ਦੇਣ ਲੱਗੇ ਆ। ਮਤਲਬ ਕਿ ਆਪਣੀ ਜੋ ਵੀ ਢਾਓ ਢਵਾਈ ਆ ਉਹ ਸਵੇਰ ਤੋਂ ਸ਼ੁਰੂ ਹੋ ਗਈ। ਅੱਜ ਹੈਗਾ ਬੁੱਧਵਾਰ ਤੇ ਆਪਾਂ ਮੂਲ ਮੰਤਰ ਦਾ ਪਾਠ ਕਰਕੇ ਪੰਜ ਵਾਰੀ ਤੇ ਫਿਰ ਜਿਹੜਾ ਕਿ ਸ਼ੁਰੂਆਤ ਕਰ ਦਿੰਦੇ ਆ। ਬਾਕੀ ਮਹਾਰਾਜ ਨੇ ਜੋ ਮਿਹਰ ਕਰਨੀ ਉਹ ਪਰਮਾਤਮਾ ਨੇ ਉਹਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਤੁਸੀਂ ਵੀ ਅਰਦਾਸ ਕਰਿਓ ਤੇ ਅਸੀਂ ਵੀ ਕਰਾਂਗੇ। ਤੇ ਮੈਂ ਕਰ ਲਾਂ ਮੂਲ ਮੰਤਰ ਦਾ ਪਾਠ, ਫਿਰ ਮੈਂ ਪ੍ਰਭ ਨੂੰ ਲਾਉਣੀ ਆ। ਓਏ ਪ੍ਰਭ, ਤੂੰ ਹੋਰ ਪੰਗੇ ਨਾ ਲੈ, ਤੂੰ ਆਹ ਕੰਮ ਕਰ।
ਚੱਲ ਵਧੀਆ।
ਚੱਲ ਮੈਂ ਵਾਹਿਗੁਰੂ ਮਹਾਰਾਜ
ਹਾਂਜੀ, ਉਹ
ਉਹ ਲੱਥ ਗਈ ਹੁਣ ਬੱਤੀ।
ਚੱਪਲ ਲਾ ਤੇ ਤੂੰ ਬਸ ਕਰ।
ਹਰਮਨ ਆ ਗਈ ਉਹ, ਤੇਰੀ ਫਰੈਂਡ ਹਰਮਨ।
ਕੌਣ? ਅੱਛਾ, ਚਲੇ ਗਈ ਆ।
ਹਰਮਨ
ਆ ਪ੍ਰਭ, ਟਾਇਲ ਚੰਗੀ ਤਰ੍ਹਾਂ ਪੁੱਟੀ ਜਾਣੀ ਹੋ, ਇਧਰ ਵੇਖੀ ਇੱਥੋਂ।
ਤੇ ਪੁੱਟਣੀ ਕਿਸੇ ਚੀਜ਼ ਨਾਲ ਪੈਣੀ ਨਾ।
ਫੜੀ ਬੀਬੀ, ਆ ਫੜੀ।
ਤੈਨੂੰ ਬੜਾ ਪਤਾ।
ਪੇਚਕਸ ਕਿੱਥੇ ਈ?
ਪੇਚਕਸ
ਵੇਲੋ, ਅਸੀਂ ਪੇਚਕਸ ਨਾਲ ਪੁੱਟਣਾ, ਇੱਕ ਪੇਚਕਸ ਨਾਲ ਪੁੱਟਣੀ ਪੈਣੀ ਆ।
ਇੱਕ ਤੋੜ ਹੀ ਦੇਣੀ ਹੈ।
ਪੇਚਕਸ ਨਾਲ ਪੁੱਟ, ਜਲਦੀ ਕਰ ਗੰਦੀਏ ਲੱਦੇ।
ਹੱਲਾ ਬੋਲ ਬੀੜੂ।
ਕਹੀ ਨਹੀਂ ਹੈਗੀ, ਕਹੀ ਨਾ ਪੁੱਟੀ ਜਾਂਦੀ ਯਾਰ, ਕਹੀ ਨਾ।
ਇਹਨਾਂ ਘਰੇ ਤੇਸੀ ਵੀ ਹੈਗੀ ਸੀ। ਤੁਹਾਡੇ ਥੋੜਾ ਹੀ ਕਿ ਸ਼ਾਇਦ ਤੇਸੀ ਹੀ ਇਦਾਂ ਹੀ ਕੋਈ।
ਕੁਝ ਹੈਗਾ ਵਾ ਜਾਂ ਲੈ ਆ।
ਕਿੱਥੇ ਕਹੀ?
ਉਹ ਉਹਦੇ ਥੱਲੇ ਹੋਣੀ। ਹਾਂ, ਪੌੜੀਆਂ ਥੱਲੇ ਧਿਆਨ ਨਾਲ ਵੇਖ ਕੇ ਲਿਆਈ।
ਹੱਲਾ ਬੋਲ ਬੀੜੂ।
ਤੇ ਇੱਧਰਲੇ ਬੰਨੋਂ ਨਾ ਚੁੱਕੀ ਜਾਊਗੀ ਆ ਜਿਹੜੇ ਇੱਧਰਲੇ ਬੰਨੇ।
ਲੈ, ਏਦਾਂ ਦਸ ਪੁੱਟ ਲੋਗੇ ਤੁਸੀਂ?
ਨਹੀਂ ਦੀਦੀ ਨਹੀਂ।
ਫਿਰ
ਪਰ ਇਹ ਹੋਰ ਕਿਦਾਂ ਦਾ ਰਿਹਾ ਵਾਂਡਾ ਤੁਹਾਡਾ ਮੈਡਮ ਜੀ?
ਬਹੁਤ ਵਧੀਆ ਰਿਹਾ। ਮੈਨੂੰ ਜ਼ਿਆਦਾ ਇਹ ਹੀਗਾ ਕਿ ਅੱਜ ਅਸੀਂ ਉੱਥੋਂ ਵੀ ਹੋ ਹੀ ਆਈਏ, ਗੋਇੰਦਵਾਲ ਸਾਹਿਬ ਦਾ ਮੂੰਹ ਕੱਢਿਆ, ਉੱਥੇ ਨਮਸਕਾਰ ਕਰ ਆਏ ਆ ਤੇ ਹੁਣ ਆਪਾਂ ਬਾਬੇ ਬੁੱਢੇ ਸਾਹਿਬ ਚੱਲਾਂਗੇ।
ਅੱਛਾ, ਉੱਥੋਂ ਵੀ ਆਏ ਜੇ, ਦਰਸ਼ਨ ਹੀ ਕਰ ਆਏ ਜੇ। ਲੈ ਕਿੱਡੇ ਚਲਾਕ ਨਿਕਲੇ, ਪਹਿਲਾਂ ਕਿੱਡੇ ਚਲਾਕ ਨਿਕਲੇ ਕੱਲੇ ਕੱਲੇ।
ਨਹੀਂ, ਉਹ ਤਾਂ ਮੈਂ ਅੱਜ ਸੋਚਿਆ ਕਿ ਚੱਲ ਆਪਾਂ ਮਤਲਬ ਜਾਂਦੇ ਆ ਤੇ ਚੱਲ ਗੱਡੀ ਨੂੰ ਨਾਲ ਮੱਥਾ ਟਿਕਾ ਲਈਏ, ਫਿਰ ਕੋਈ ਨਾ ਆਪਾਂ ਜਾਵਾਂਗੇ ਕਿਸੇ ਦਿਨ, ਫੇਰ ਲੈ ਕੇ ਜਾਣਾ ਹੁਣ ਆਪਾਂ।
ਆਹੋ, ਇਹ ਤੇ ਗੱਲ ਹੈਗੀ, ਇਹ ਤੇ ਗੱਲ ਹੈਗੀ।
ਹੂੰ, ਆਪਾਂ ਹੁਣ ਬਾਬੇ ਬੁੱਢੇ ਸਾਹਿਬ ਜਾਣਾ ਵਾ ਇੱਕ ਦੋ ਦਿਨ ਤੱਕ, ਬਸ ਤਿਆਰੀ ਆ।
ਚਲ ਕੋਈ ਨਹੀਂ, ਇੱਕ ਦੋ ਦਿਨ ਤੱਕ।
ਹਾਂ, ਜਾਂ ਕੱਲ ਜਾਂ ਪਰਸੋਂ।
ਕੱਲ ਸ਼ੁੱਕਰਵਾਰ ਆ, ਪਰਸੋਂ ਸ਼ਨੀਵਾਰ ਆ। ਚਲੋ ਵੇਖਾਂਗੇ ਜਿੱਦਣ ਜਾਊਗਾ।
ਹੂੰ, ਅੱਜ ਬੁੱਧਵਾਰ ਆ ਭੈਣ ਜੀ।
ਉਹ ਕਮਲੀ ਆ ਗਈ ਉਹ ਐ ਝੋਲਾ ਚੁੱਕਿਆ ਹੀ ਐ ਕਰਕੇ ਤੇ ਤੁਰੀ ਜਾਂਦੀ।
ਕਿੰਨੇ ਕਿੰਨੇ ਆ ਗਈ ਆ?
ਕੌਣ ਆ? ਯਾਰ ਆ ਗਈ।
ਆ ਗਈ ਸੁੱਖੋ।
ਹਾਂ।
ਆ ਭਰਾਵਾ ਇੱਧਰਲੇ ਬੰਨੇ ਉਹ ਵਿੱਚ ਅੜਾ ਕੇ ਚੁੱਕਦੇ ਆ, ਉਹ ਅੜਾ ਕੇ ਵਿੱਚ ਚੁੱਕਦੇ।
ਧੁੰਦਲੀ ਜੀ ਕਿਉਂ ਆ?
ਹਾਂ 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 ਹਾਂ।
ਉਹਨੇ ਆਉਂਦੀ ਨੇ ਆਖਣਾ, ਹਾਂ, ਬਹੁਤ ਵਧਾਈਆਂ, ਮੈਨੂੰ ਨਾ ਬੜੀ ਖੁਸ਼ੀ ਹੋਈ ਆ।
ਆਂਦੀ ਕਿ ਮੈਨੂੰ ਪੂਰੀ ਸਟੋਰੀ ਦੱਸੀ ਭੂਆ ਨੇ। ਤੇਰਾ ਮੁੰਡਾ ਅੰਦਰ ਹੀ, ਉਹਨੇ ਮੈਨੂੰ ਬੂਹਾ ਖੋਲ੍ਹਿਆ ਨਾ, ਪਹਿਲਾਂ ਮੈਂ ਖੜਕਾਉਂਦੀ ਰਹੀ, ਫਿਰ ਉਹਨੇ ਬੂਹਾ ਖੋਲ੍ਹਿਆ ਵੇਖ ਕੇ ਕਿ ਕੌਣ ਆ। ਫਿਰ ਇਹਨੇ ਮੈਨੂੰ ਪਾਣੀ, ਪਾਣੀ ਇਹ ਠੰਡਾ ਨਹੀਂ ਹੈਗਾ, ਇਹਨੇ ਮੈਨੂੰ ਤੱਤਾ ਪਾਣੀ ਦਿੱਤਾ।
ਨਿਕਲ ਗਈ ਪ੍ਰਭ, ਧਿਆਨ ਨਾਲ ਕੱਢੀ ਹੋਏ। ਹੂੰ।
ਤੇ ਮੈਂ ਕਿਹਾ ਮੈਨੂੰ ਕਹਿ ਕੇ ਵੀ ਗਈ ਬੋਤਲਾਂ ਪਾਣੀ ਦੀਆਂ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਸੱਪ।
ਚੱਲ ਬਸ।
ਵਾਹਿਗੁਰੂ, ਸਾਡੇ ਮੁੰਡੇ ਨੇ ਅੱਜ ਹੱਥ ਲਾਏ ਆ
ਬਸ।
ਲਾਏ ਆ ਤੇ ਇਹ ਵੀ ਇਹਦਾ ਹੁਣ ਵਧੀਆ ਵਧੀਆ।
ਤੇ ਬਹੁਤ ਵਧੀਆ ਕੰਮ ਹੋਵੇ ਤੇ ਬਹੁਤ ਵਧੀਆ ਇਹਨਾਂ ਦਾ ਮਕਾਨ ਬਣ ਜੇ ਹੁਣ।
ਚਲੋ ਵਧੀਆ। ਅੱਗੇ ਦੁਪਹਿਰੇ ਉਹ ਆਇਆ ਨਾ ਤਾਂ ਉਹ ਗਮਲੇ ਗੁਮਲੇ ਰਖਾਏ ਵੀਰ ਤੋਂ, ਆਂਦਾ ਕੋਠੀ ਲੱਗਾ ਪਾਉਣ, ਤੇ ਆਂਦਾ ਤੇਰਾ ਮੂੰਹ ਹੀ ਸੁਲੱਖਣਾ ਹੋਵੇ, ਕੋਠੀ ਪੈ ਜੇ।
ਕੌਣ ਆਂਦਾ?
ਅੱਛਾ।
ਆ ਪਾਪਾ ਆਖਣ ਦੇ ਤੇਰੇ, ਉਹ ਆਂਦੀ ਲਾਲੀ ਆਖਣ ਡਿਆ ਸੀਗਾ। ਵੈਸੇ ਨਾ ਇੱਕ ਇਹ ਪੁੱਟਣੇ ਔਖੇ ਨਾ, ਅੜੀਆਂ ਜਿਹੀਆਂ ਹੁੰਦੀਆਂ ਨਾ ਵਿੱਚ,
ਬਸ ਇੱਕ ਨਿਕਲ ਗਈ ਨਾ, ਦੋ ਚਾਰ ਨਿਕਲ ਗਈਆਂ।
ਫੇਰ ਆਪੇ ਨਿਕਲ ਹੀ ਜਾਣੀਆਂ।
ਇਹ ਨਿਕਲ ਜਾਣੀਆਂ ਵਾ ਹੌਲੀ ਹੌਲੀ। ਡੱਬਾ ਆਪਾਂ ਨੂੰ ਆ ਗਿਆ ਵਾ, ਇਹ ਨਹੀਂ ਪਤਾ ਵੀ ਹੁਣ ਵਿੱਚ ਨਿਕਲਣਾ ਕੀ ਆ।
ਪੰਜ ਪਾਪਾਂ ਦੇ ਪੁੱਟ ਦਿਓ। ਕਾਹਦਾ? ਅਸੀਂ ਤੇ ਆਉਂਦਾ ਵੇਖ ਕੇ, ਡੱਬਾ ਵੇਖ ਕੇ ਖੁਸ਼ ਹੋ ਗਏ।
ਨਹੀਂ ਨਹੀਂ, ਖਾਲੀ।
ਹਾਂ।
ਗੁਰਜੰਟ ਦਾ ਦੋਸਤ ਲੈ ਕੇ ਆਇਆ। ਛੇਤੀ ਕਰ ਛੇਤੀ, ਆਪਾਂ ਇਹ ਵੀ ਵੇਖਣਾ ਕਿ ਆਪਣਾ ਆਟਾ ਹੈਗਾ ਕਿ ਨਹੀਂ। ਪਰ ਹੁਣ ਜੋਗਾ ਤੇ ਨਿਕਲ ਹੀ ਆਉਣਾ ਆਪਣਾ। ਸਵੇਰੇ ਵੇਖ ਸਵੇਰੇ ਇਹਨੇ ਚੱਲ ਜਾਣਾ ਨਾ।
ਪਹਿਲਾਂ ਪਰ ਤੇਲ ਤੇ ਉਹ ਪਾਉਂਦੇ ਯਾਰ, ਤੇਲ ਤੇ ਉਹ।
ਕੀ ਉਹ ਇਦਾਂ ਨਹੀਂ, ਉਹ ਤੇ ਨੀਚ ਪਾਇਆ ਨੀ ਰੱਖਣ ਲੱਗੇ ਪਹਿਲਾਂ।
ਨਹੀਂ, ਏਦਾਂ ਵੀ ਪਾਉਣ ਦੇ, ਪੁੱਟੀ ਜਾਂ ਪੁੱਟਣ ਲੱਗੇ ਨਾ ਤੁਸੀਂ ਤਾਂ। ਚਲੋ ਕੋਈ ਨਾ, ਸਵੇਰੇ ਕਰਾਂਗੇ।
ਉਹ ਚੋਰ ਤੇ ਸਵੇਰੇ ਕਰਾਂਗੇ, ਕੋਈ ਨਹੀਂ, ਉਹਨਾਂ ਨੇ ਵੀ ਆ ਜਾਣਾ। ਇਹ ਤੇ ਆਪਾਂ ਤਾਂ ਕਰਨ ਲੱਗੇ ਕਿਉਂਕਿ ਮੰਮੀਆਂ ਕਹਿੰਦੀਆਂ ਹੁੰਦੀਆਂ ਵੀਰਵਾਰ ਸ਼ੁਰੂਆਤ ਨਹੀਂ ਕਰਨੀ ਚਾਹੀਦੀ, ਸ਼ਨੀਵਾਰ ਸ਼ੁਰੂਆਤ ਨਹੀਂ ਕਰਨੀ ਚਾਹੀਦੀ, ਤੇ ਇਸ ਕਰਕੇ ਆਪਾਂ ਮੈਂ ਕਿਹਾ ਚਲੋ ਬੁੱਧ ਕੰਮ ਸ਼ੁੱਧ ਕਰ ਦਿੰਨੇ ਆ।
ਹਾਂਜੀ, ਬੁੱਧ ਕੰਮ ਸ਼ੁੱਧ ਹੁੰਦਾ ਏ।
ਸਵੇਰੇ ਮੈਨੂੰ ਬੜੀ ਖੁਸ਼ੀ, ਮੈਂ ਕਿਹਾ ਚੱਲ ਬੁੱਧਵਾਰ ਆ ਜਾਣਾ ਵਾ ਤੇ ਚੱਲ ਬੁੱਧ ਕੰਮ ਸ਼ੁੱਧ ਹੋਊਗਾ।
ਮੈਨੂੰ ਵੀ ਇਹੀ, ਮੈਂ ਕਿਹਾ ਚਲੋ ਵਧੀਆ ਅੱਜ ਕੰਮ ਸ਼ੁਰੂ ਹੋ ਜੂ ਇਹਨਾਂ ਦਾ ਤੇ ਵਧੀਆ ਵਧੀਆ
ਆਹੋ ਆਹੋ। ਹੂੰ।
ਜੇ
ਹੋ ਜੂਗਾ ਸਾਰਾ ਹੀ ਇਹਨਾਂ ਦਾ ਕੰਮ।
ਚਲੋ ਬਾਕੀ ਤੇ ਪਰਮਾਤਮਾ ਦੇ ਹੱਥ 'ਚ, ਉਹਨੇ ਜੋ ਕਰਨਾ। ਵਹਿਮਾਂ ਭਰਮਾਂ 'ਚ ਵੈਸੇ ਪੈਣਾ ਨੀ।
ਉਹ ਹੁਣ ਉਹਨਾਂ ਦੇ ਹੱਥ ਆ, ਉਹਨਾਂ ਕਿੰਨੇ ਦਿਨਾਂ ਚ ਸਾਰਾ ਕਰਨਾ।
ਆਹੋ, ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ, ਪਰ ਇਹ ਹੈ ਕਿ ਜੇ ਕਿਸੇ ਨੇ ਵਹਿਮ ਭਰਮ ਬਣਾਏ ਆ ਤੇ ਉਹ ਵੀ ਸਿਆਣੇ ਸਿਆਣੇ।
ਤੋੜ ਦੋ, ਤੋੜ ਦੋ ਵੀਰ ਜੀ, ਤੋੜ ਕੇ ਨਹੀਂ ਕੱਢਣੀ, ਸਬੂਤੀ ਕੱਢਣੀ ਆ।
ਹਾਏ ਤੋੜੀ ਕਿਉਂ ਜਾਨਾ ਗੰਦਗੀ ਲਾਦੇ
ਸਬੂਤੀ ਕੱਢਣੀ ਆ ਆਪਾਂ, ਸਬੂਤੀਆਂ
ਖਿੱਚ ਦੇ ਖਿੱਚ।
ਆਓ ਹਾਂ, ਪਾਓ ਹੱਥ।
ਨਿਕਲ ਜਾਣੀਆਂ ਵਾ।
ਆਉ ਤਾਂ ਮਨਾ ਇੱਧਰ ਮਾੜੀ ਜਿਹੀ ਖਚਾਈ ਇੱਧਰ ਨਾਲ ਇੱਧਰੋਂ
ਰੁਕ ਜਾ।
ਇੱਥੋਂ ਇੱਕ ਦੋ ਇੱਕ ਪਾਸੇ ਤੂੰ ਪੁੱਟ, ਇੱਕ ਪਾਸੇ ਉਹ ਚੁੱਕੇ ਨਾ, ਫਿਰ ਸ਼ਾਇਦ ਹੋ ਜੇ।
ਜੀ ਸੁਲੱਖਣੀ ਏ।
ਹਾਏ ਵਾਹਿਗੁਰੂ, ਅੱਜ ਵੇਖ ਲਓ ਆ, ਬੱਲੇ ਬੱਲੇ ਬੱਲੇ।
ਓਏ, ਇੱਕ ਇੱਕ ਦੋ ਹੀ ਹੋਈਆਂ ਨਾ, ਟੁੱਟੀ ਨਹੀਂ ਕੱਟਣੀ।
ਹਾਂ, ਤਿੰਨ ਚਾਰ, ਹੁਣ ਬਸ, ਹੁਣ ਨਿਕਲ ਜਾਣੀਆਂ ਬਸ।
ਪੰਜ।
ਵਾਹਿਗੁਰੂ, ਬਸ ਹੋ ਗਿਆ, ਚਲੋ ਵਾਧੂ ਆ।
ਚਲੋ
ਪੰਜ ਕਿੱਥੇ ਹੋਈਆਂ?
ਚਲੋ ਚੱਲ ਇੱਕ ਹੋਰ ਕੱਢ ਦੇ ਵਿੱਚੋਂ।
ਇੱਕ ਟੁੱਟੀ ਕੱਢੀ ਏ। ਟੁੱਟੀ ਡੰਡੀ ਵਾਲਾ ਕੱਪ ਦੇ ਦੋ ਹੁਣ ਮੈਨੂੰ।
ਚੱਲ ਆ ਜਾ।
ਜਦੋਂ ਆ ਨਾ ਤੈਨੂੰ।
ਚਲੋ ਜੀ, ਚਲੋ ਜੀ।
ਬੱਤੀ ਪਾਪਾ ਆਂਦੇ ਕੱਟਣੀ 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 ਕੱਟਣੀ।
ਕਿਹੜੀ ਗੱਲੋਂ ਕੱਟਣੀ? ਸਵੇਰੇ ਕੱਟ ਲਾਂਗੇ, ਤੂੰ ਆ ਜਾ।
ਪਾਪਾ ਨੂੰ ਲਾਓ ਫੋਨ ਹੁਣੇ, 6 ਵਜੇ ਉਹਨਾਂ ਆ ਜਾਣਾ।
ਪਾਪਾ ਨੂੰ ਲਾ ਲੂੰ ਮੈਂ ਆਪੇ ਤੇ ਕੋਈ ਨਹੀਂ, ਆਪੇ ਕਟਾ ਲੂੰ ਮੈਂ ਉਹਨਾਂ ਤੋਂ, ਮੈਂ ਆਪੇ ਕਟਾ ਲੂੰ ਉਹਨਾਂ ਤੋਂ।
ਯਾਰ 6 ਵਜੇ ਆਪਾਂ ਉੱਠ ਹੀ ਪੈਣਾ, ਕੀ ਕਰਦਾ ਨੂੰ।
6 ਵਜੇ ਨਹੀਂ ਆਉਣਾ ਉਹ, 8:30 ਤੋਂ ਪਹਿਲਾਂ ਨਹੀਂ ਆਉਂਦੇ, ਮੈਂ ਤੋਂ ਲਿਖਾ ਕੇ ਲੈ ਲਈ।
ਚਲੋ ਉੱਠੋ। ਇਹਨੂੰ ਸਵੇਰੇ ਛੁੱਟੀ ਨਹੀਂ ਕਹਿੰਦੇ, ਕਈ ਕਈ ਸਕੂਲਾਂ ਦੇ
ਨਹੀਂ, ਇਹਨੇ ਸਵੇਰੇ ਸਕੂਲ ਜਾਣਾ, ਪੇਪਰ ਆ। ਫੇਰ ਤੋਂ ਗੱਲ ਦੱਸੀਏ, ਫੇਰ ਤੋਂ ਮੈਂ ਰਿਕਾਰਡ ਕਰਕੇ ਰੱਖਦੀ ਆ।
ਧੀਏ ਆਏ। ਅਗਲਿਆਂ ਨੇ ਕਹਿਣਾ ਵਾ ਵੀ
ਨਹੀਂ, ਪਹਿਲਾਂ ਕੀ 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 ਕਰਨਾ ਚਾਹੀਦਾ ਦੱਸੀ। ਜਿੱਦਣ ਤੂੰ ਮਰ ਗਈ।
ਮਤਲਬ ਧੀਆਂ ਨਹੁੰਆਂ ਜਾਣਗੀਆਂ, ਪਿੱਟਣਗੀਆਂ, ਰੋਣਗੀਆਂ।
ਹਾਂ।
ਫੇਰ ਵਧੀਆ ਸਾਬਣ ਅੰਗਰੇਜ਼ੀ।
ਸੋਹਣਾ ਬੜਾ ਕਿੱਦਾਂ।
ਨਹੀਂ, ਪਹਿਲਾਂ ਮੈਂ ਦੱਸ ਕੀ ਕੀ ਮੈਂ ਜਿੱਦਣ ਕੀ ਮੈਂ ਮਰ ਗਈ ਕੀ।
ਮੈਂ ਕਿਹਾ ਵੀ ਜੇ ਮੈਂ ਮਰ ਗਈ ਨਾ ਤੇ ਵਧੀਆ ਕੱਫਣ ਲਿਆਇਓ, ਮੈਨੂੰ ਮਲ
ਹਾਂ। ਹਾਂ।
ਪਰੇ ਹੋ।
ਮਲ ਨਵਾਇਓ, ਅਗਲੇ ਭਾਈਚਾਰੇ ਨੂੰ ਪਤਾ
ਹਾਂ।
ਚਾਚੇ ਨੂੰ ਨੇ ਬਹਿ ਕੇ ਵੀਡੀਓ
ਲੱਗੇ।
ਹਾਂ।
ਸੁਣਨੇ।
ਤੂੰ ਤਾਂ ਭੈਣ ਚੋਦ ਆ ਪੁੱਛਿਆ ਵੀ ਨਹੀਂ ਵੀ ਬਹਿ ਜਾਓ।
ਹਾਂ।
ਤੇ ਤੈਨੂੰ ਜਦੋਂ ਉਦੋਂ ਮੈਂ ਕਿਹਾ ਵੀ ਉੱਥੇ ਬੈਠਾ ਰਿਹਾ ਆ ਜਾ, ਹੁਣ ਇੱਥੇ ਬਹਿ ਜਾ।
ਇਹਦੇ ਸੱਟ ਕਿੱਦਾਂ ਲੱਗ ਗਈ ਆ?
ਆ ਜਾ ਨੀ।
ਇਹ ਜਾਣ ਕੇ ਇਹ ਪੰਗੇ ਲੈਂਦਾ ਸੀ, ਪਤਾ ਕੀ
ਬਿਮਾਰੀ ਪਾਣੀ
ਬਹਿ।
ਕਰਦਾ, ਐਕਟਿਵਾ ਤੇ ਡਿੱਗਾ ਐਕਟਿਵਾ ਤੋਂ।
ਚੱਲ ਫਿਰ ਗਾੜੀ ਉਹਦੀ ਗੱਲ ਪੂਰੀ ਹੋਣ ਦੇ, ਦੱਸ ਫਿਰ ਅੱਗੇ ਅੱਗੇ, ਹਾਂ
ਚੱਲ ਦੱਸ ਹੁਣ।
ਚੱਲ ਨੀ।
ਅੱਗੇ ਹੁਣ ਦੱਸ।
ਚੱਲਣਾ ਕਿੱਥੇ ਭੈਣ ਜੀ ਨੇ ਆਖਿਆ ਜਾਂਦਾ ਕਿੱਦਾਂ ਚੱਲਣ ਦਾ।
ਇਧਰੋਂ ਕਰ।
ਨਹੀਂ, ਉਹ
ਹੈਂ, ਮੈਂ
ਹੁਣ ਕੀ ਕਰਨਾ ਸੀ?
ਇੱਕ ਨਾ।
ਪੋਤੇ ਪੋਤੀਆਂ ਵਾਲੀ ਆ।
ਉਹ ਪਹਿਲਾਂ ਤੂੰ ਗੱਲ ਦੱਸ, ਉਹ ਪੂਰੀ ਕਰ ਸਾਡੇ ਨਾਲ।
ਨਹੀਂ, ਉਹ ਬੰਦੇ ਨੂੰ ਇਹ ਇੰਨੀ ਕਿਤੇ ਚਾਹੀਦੀ ਹੈ ਵੀ ਮੈਂ ਕਿਹੜੀ
ਕੀ ਕੀ ਕਰਕੇ ਆਈਏ? ਨਹੀਂ, ਉਹਨੂੰ ਵੀਰੇ ਇੱਕ ਮਿੰਟ ਉਹ ਗੱਲ ਪੂਰੀ ਕਰਨ ਦੇ, ਅਸੀਂ ਸੁਣਨੀ ਆ।
ਮੈਂ ਕਿਹਾ ਫੇਰ ਪਿੰਡ ਦੇ ਕਹਿਣਗੇ ਸਵਾਰਿਆ ਬਣਾਇਆ ਬਈ ਸੁੱਖੋ ਦੇ ਪੇਕੇ ਆਏ ਕਹਿੰਦੇ ਕਹਾਉਂਦੇ।
ਹਾਂ। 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 ਗਾੜਲੇ ਬੰਨੇ ਮੂੰਹ ਦਿਖਾਉਂ।
ਤੇ ਮੈਂ ਕਿਹੜੀ
ਜਿਪਸੀ ਕਰਕੇ ਆਵਾਂਗੇ।
ਮਰੀ ਦੇ, ਮੈਂ ਕਿਹੜਾ
ਜੇ ਅਸੀਂ ਨਾ, ਅਸੀਂ ਪਤਾ ਕੀ ਕਰਕੇ ਆਵਾਂਗੇ, ਮੇਰੀ ਗੱਲ ਸੁਣ ਭੂਆ।
ਮਰੀ ਦੇ ਵੇਖਣਾ ਸੇਮੇ ਦੀ ਨੂੰਹ ਨੇ ਨਵਾਇਆ ਕਿ ਸੇਮੇ ਨਵਾਇਆ ਕਿ ਕਿਹਨੇ ਨਵਾਇਆ।
ਹਾਂ।
ਮੈਂ
ਐ ਪਈ ਹੋਣਾ।
ਕੱਢੋ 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 ਕੱਢੋ, 4 ਵੱਜ ਗਏ ਆ, 10।
ਤੇ ਏਦਾਂ ਹੀ ਕਰਦੇ ਲੋਕੀ, ਆਂਦੇ ਛੇਤੀ ਕੱਢੋ।
2 ਵੱਜ ਗਏ, ਤੈਨੂੰ 1 ਵਜੇ ਤੱਕ ਨਹੀਂ ਰੱਖਣਾ ਕਿਸੇ ਨੇ, ਵੇਖੀ।
ਵੇਲਾ
ਆਪਾਂ ਖਲੋ
ਵੇਲਾ
ਹਾਂ।
ਲੈਂਦੇ, ਆਪਾਂ ਖਲੋ।
ਬੰਦੇ ਨੂੰ ਉਸ ਤਰ੍ਹਾਂ ਆਪਾਂ ਆਨੇ ਆ ਕਿੱਥੇ ਗਿਆ ਵਾ, ਆਉਂਦਾ ਨਹੀਂ ਘਰ ਨੂੰ, ਆਉਂਦਾ ਨਹੀਂ ਘਰ ਨੂੰ।
ਹਾਂ। ਆਹੋ।
ਉਦੋਂ 2 ਘੰਟਾ ਵੀ ਨਹੀਂ ਕੱਢਦੇ।
ਹਾਂ,
ਉਹ
ਸਹੀ ਗੱਲ ਆ।
ਉਦੋਂ ਦਬ ਦਬ
ਚੁੱਕੋ, ਉਹ
ਇਹਦਾ
ਆਂਦੇ ਚੁੱਕੋ।
ਚੁੱਕੋ, ਆਓ ਅਜੇ ਮਾਮੇ ਨਹੀਂ ਆਏ।
ਵੀ ਖਾਸ ਤੌਰ ਤੇ ਆਪਾਂ ਆਖਣਾ, ਇਹਨੇ ਕੀ ਪਤਾ ਕਿਹੜੇ ਵੇਲੇ ਉੱਠ ਪੈਣਾ, ਛੇਤੀ ਕਰੋ।
ਮੇਰੀ ਮੈਂ ਮੇਰੀ ਇੱਥੇ ਸਰਹਾਲੀਓਂ ਜਾਣੀ ਸੰਗਤ,
ਹਾਂ।
ਹਾਂ।
ਮੇਰੀ ਮੈਤੇ ਆਉਣੀ, ਬਾਬਾ ਜੀ ਦੇ ਸਿੰਘ ਜਾਣੇ ਆ ਪੰਜ
ਹਾਂ। ਹਾਂ।
ਅੱਛਾ,
ਛੇ।
ਹਾਂ।
ਠੀਕ ਆ।
ਜਿੱਦਣ ਕਾਲੇ ਨੇ ਦਸਤਾਰ ਬਣਾਈ
ਹਾਂ।
ਇਹ ਦੂਜੇ ਪਾਸੇ ਸ਼ੁਰੂ ਹੋ ਗਈ, ਹੁਣ ਰਹਿਣ ਦੇ।
ਉਦਣ ਬਾਬਿਆਂ ਨੇ ਪੰਜ ਛੇ ਸਿੰਘ ਘੱਲਣੇ, ਉੱਤੇ ਉਹਦੇ ਦਸਤਾਰ ਸਜਾਉਣੀ,
ਹਾਂ।
ਓਏ
ਉਹਨੂੰ ਸਰੋਪਾ ਪਾਉਣਾ ਕਾਲੇ ਨੂੰ।
ਜਿੱਦਣ ਜਿੱਦਣ ਇਹਦਾ ਭੋਗ
ਹਾਂ,
ਮਰਨਾ ਕਿੱਦਣ ਈ ਤੂੰ ਮਰਨਾ?
ਹੋਣਾ ਵਾ ਉਦਣ
ਤੂੰ ਮਰ ਜਾ, ਮੈਨੂੰ ਮਾਰਨ ਦਿਆ।
ਆਹੋ, ਮਰਨਾ ਕਿੱਦਣ ਈ?
ਆਪੇ ਆਪੇ ਆਖਣ ਡਈ ਹੁਣ ਤੂੰ ਦੂਜੇ
ਤੇ ਆਪੇ ਤੂੰ
ਮਰ ਤੇ
ਪਾਸੇ ਹੋ
ਆਖਿਆ।
ਸਾਰਿਆਂ ਨੇ ਜਾਣਾ ਭੂਆ ਦੱਸ।
ਗਈ ਆ।
ਵੇਖ
ਮੈਂ ਤੇਰੀ ਵਹੁਟੀ ਨੂੰ ਕਹਿਣਾ ਹੀ ਆ, ਕਹਿਣਾ ਵੀ ਸਾਡੇ ਘਰ ਆਇਆ ਨਾ ਸੱਤ ਨਾ ਸੱਤ ਨਾ ਦੀਦੀ ਨਾ ਭੂਆ।
ਹੂੰ।
ਹਾਂ, ਫਲਾਣਾ ਮਰ ਗਿਆ, ਢੀਂਗੜਾ ਮਰ ਗਿਆ, ਕਿੱਦਣ ਆਉਣਾ ਕਿੱਦਣ ਜਾਣਾ।
ਮੇਰੇ ਮਰਨ ਦੀਆਂ ਗੱਲਾਂ ਕਰਨ ਲੱਗ ਪਿਆ।
ਹੁਣ ਇੱਕ ਚਾਦਰ ਨਹੀਂ ਅਸੀਂ ਭੂਆ।
ਹਾਂ, ਤੇਰੀ ਮੈਂ ਕੀ ਲੱਗਦੀ ਆ? ਤੂੰ ਭਤੀਆ ਮੇਰਾ, ਮੈਂ ਭਤੀਆ, ਭੂਆ ਜੀ ਕਹਿ।
ਲੜ। ਹਾਂ।
ਭੂਆ ਜੀ।
ਹਾਂ,
ਜੀ ਜੀ, ਗੋਡੀ ਹੱਥ ਵੀ ਲਾ ਦੇ ਨਾਲ ਚੱਲ।
ਹਾਂ, ਆ ਲੈ, ਆ ਲੈ, ਉਹ ਗੋਡੀ ਆ ਲੈ।
ਵੱਡੀ ਵੱਡੀ ਉਮਰ ਹੋਵੇ
ਹਾਂ,
ਪਰ
ਮਹਾਰਾਜ ਤੈਨੂੰ ਭਾਗ ਲਾਏ ਪੋਤੇ ਪੋਤਰੀਆਂ ਦੇ, ਤੇ ਤੇਰਾ ਕੰਮ ਜਿਹੜਾ ਐ ਉੱਡ ਜੇ ਸੋਨਾ
ਹੂੰ।
ਸਰਦਾਰ ਜੀ ਦਾ ਫੋਨ ਆਉਣ ਦਿਆ।
ਬਣ ਜੇ। ਹਾਂ,
ਹਾਏ, ਐਡਾ ਵੱਡਾ ਵੇਲਾ ਤੈਨੂੰ ਦੇ ਗਿਆ ਇਹਨੇ, ਬਚਨ ਦੇ ਦਿੱਤੇ ਬਚਨ। ਬਾਬਿਆਂ ਨਾਲ
ਇਹੋ ਜਿਹੇ ਬਾਬਿਆਂ
ਅੱਜ ਮੇਰੇ
ਥੋੜੀ ਆ, ਬਚਨ ਉਹਦੇ ਪੂਰੇ ਹੋ
ਦੇ ਵਚਨ ਪੂਰੇ ਹੁੰਦੇ।
ਇਹ ਬਚਨ ਮੇਰੇ ਟੱਲ ਹੋਣਗੇ ਟੱਲ।
ਜਾਂਦੇ ਆ। ਹਾਂ।
ਮੈਨੂੰ ਮੱਥਾ ਟੇਕਦੇ ਸਿਆਣੇ ਚਿੱਟੀਆਂ ਦਾੜੀਆਂ ਵਾਲੇ, ਐ ਕਰਦੇ ਮੈਨੂੰ।
ਆਏ ਹਾਏ। ਹੂੰ।
ਆਪਾਂ ਕਿਹਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਗੱਲ ਨਹੀਂ ਕਰਨੀ।
ਇਹਦੀ ਪੂਰੀ ਸੋਭਾ ਹੁੰਦੀ ਚਾਚਾ, ਇਹਦੀ ਪੂਰੀ ਸੋਭਾ ਹੁੰਦੀ ਉਹ ਉੱਥੇ।
ਆਹੋ, ਸਹੀ ਗੱਲ।
ਜਾਂ ਮੈਂ ਬਸ 20 ਬੰਦਿਆਂ 'ਚ ਮੈਂ ਭਜਨ ਕੀਤਾ, ਮੈਂ ਬਾਬਾ ਜੀ ਸਰੀਰ ਇੱਕਦਮ ਡਾਊਨ ਹੋ ਗਿਆ, ਮੈਂ ਰੈਸਟ ਕਰਨੀ 2 ਦਿਨ। ਬਾਬੇ ਤੇ ਕੋਈ ਗੱਲ ਨਹੀਂ, ਕਰੋ ਰੈਸਟ 2 ਦਿਨ, ਫੇਰ ਕੀ ਹੈ।
ਬਾਬਾ ਜੀ ਨੇ ਰੋਟੀ 'ਚ ਕੀ ਖਾਣਾ ਅੱਜ?
ਤੇ ਉਹ
ਨਹੀਂ, ਅਸੀਂ ਕੀ ਬਣਾਈਏ ਬਾਬਾ ਜੀ?
ਨਹੀਂ, ਕੀ ਬਣਾਈਏ ਅਸੀਂ?
ਬਾਬਾ ਜੀ, ਅਸੀਂ ਕੀ ਬਣਾਈਏ ਬਾਬਾ ਜੀ?
ਤਾਂ ਤਾਂ ਸ਼ਰਮ ਚਾਹੀਦੀ ਆ, ਲੋਕਾਂ ਨੇ ਸਬਜ਼ੀਆਂ ਬਣ ਕੇ ਆਟੇ ਗੁੱਝ ਗਏ ਆ।
ਅਸੀਂ ਬਾਬਾ ਜੀ ਬਣਾਈ ਆ, ਅਸੀਂ ਬਾਬਾ ਜੀ 100 ਰੁਪਏ ਕਿਲੋ ਗੋਭੀ ਲੈ ਕੇ ਆਏ ਆ।
ਆਹੋ, ਅਸੀਂ ਸਾਰਾ ਕੁਝ ਬਣਾਇਆ ਵਾ।
ਅੱਧੀਆਂ ਅੱਧਿਆਂ ਨੇ
ਹਾਏ
ਤੁਸੀਂ ਦੱਸੋ।
ਖਾ ਵੀ ਲਈ ਆ।
ਹਾਏ ਗੋਭੀ।
ਹਾਏ ਹਾਏ ਆਂਦੀ, ਹਾਏ ਹਾਏ ਗੋਭੀ 100 ਰੁਪਏ
ਵੇਖ ਲੈ ਕੋਈ ਗੋਭੀ ਨੂੰ।
ਪਾਣੀ ਪੁੱਛਿਆ ਵਾ ਮੈਨੂੰ?
ਕਿਲੋ। ਕਿਹਨੂੰ?
ਪਾਣੀ ਪੁੱਛਿਆ ਵੀ ਲੈਣਾ?
ਮੈਂ ਚਾਹ ਪਈ ਕਿੱਡੀ ਵਧੀਆ ਪਿਆਈ ਦੁੱਧ ਵਾਲੀ।
ਹੁਣ ਹੁਣ ਹੁਣ।
ਇਹਨੂੰ ਮੈਂ ਪੁੱਛਿਆ, ਹਾਂ, ਮੈਂ ਕਿਹਾ ਪਾਣੀ ਪੀਣਾ, ਚਾਹ ਪੀਣੀ, ਤੇ ਗਾੜੀਓ ਕਹਿੰਦੀ ਮੈਂ ਉੱਥੋਂ ਚਾਹ ਪੀ ਕੇ ਆਈ ਆ।
ਹੁਣ ਨਹੀਂ ਮੈਨੂੰ ਪਤਾ, ਹੁਣ ਉਹਦੀਆਂ ਤੋਂ ਆਈ ਆ। ਚੱਲ ਬਸ ਕਰ। ਟਾਈਮ ਹੋ ਗਿਆ ਰਾਤ ਦਾ 8:30 ਵਜੇ ਦਾ ਤੇ ਹੁਣ ਸਾਰੇ ਆਪਾਂ ਆਲਮੋਸਟ ਫ੍ਰੀ ਹੋ ਗਏ ਤੇ ਸਵੇਰੇ ਹੋ ਸਕਦਾ ਨਹੀਂ, ਸਵੇਰੇ ਮਹਾਰਾਜ ਦੀ ਕਿਰਪਾ ਦੇ ਨਾਲ ਆਪਣੇ ਘਰ ਦਾ ਜਿਹੜਾ ਕੰਮ ਦੀ ਸ਼ੁਰੂਆਤ ਹੋ ਚੱਲੀ ਆ।
ਉਹ ਆਂਦੇ ਸੀ ਬਾਬਾ 5 ਵਜੇ ਆ ਜਾਣਾ।
ਵੇਖੋ ਹੁਣ 5-5 ਵਜੇ ਨਹੀਂ ਮਿਸਤਰੀ, 8:30 9 ਵਜੇ ਤੋਂ ਪਹਿਲਾਂ ਕੋਈ ਨਹੀਂ ਆਉਂਦਾ। ਤੇ ਚਲੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, good night.
Bye bye.
Video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ, ਠੀਕ ਹੈ? ਤੁਹਾਨੂੰ ਆਉਣ ਵਾਲੇ ਵਲੌਗ ਹੋਰ ਵਧੀਆ ਵਧੀਆ ਵੇਖਣ ਨੂੰ ਮਿਲਦੇ ਰਹਿਣਗੇ। ਤੇ ਮਿਲਦੇ ਹਾਂ ਜੀ, ਘਰ ਦੀ ਆਪਾਂ ਸ਼ੁਰੂਆਤ ਜਿਹੜੀ ਆਪਣੇ ਦੀ ਹੋ ਚੁੱਕੀ ਆ। ਬਸ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਚੜ੍ਹਦੀ ਕਲਾ ਵਿੱਚ ਰਹੇ ਸਭ ਕੁਛ। ਬਾਏ।